ਸਿੰਘ ਸਾਬ੍ਹ ਦਾ ਨਾਮ ਦੱਸ ਸਕਦੇ ਹੋ ਨਰਮਨ ਸਿੰਘ ਜੀ ਹਾਂ ਜੀ ਕਿੰਨੇ ਚਿਰ ਦੀ ਸੇਵਾ ਕਰ ਰਹੇ ਹੋ ਤੇ ਕਿਹਦਾ ਕਾਰਿਆ ਕਰਦੇ ਹੋ ਇਹ ਆਪਣੇ ਦੇਸ਼ ਪ੍ਰਭਾਤ ਦਾ ਕੋਈ ਨਹੀਂ ਇੱਥੇ ਪ੍ਰਸ਼ਾਸਨ ਸਰੋਂ ਸਾਹਿਬ ਆਪਣੇ ਜਿਹੜੇ ਮਿਨਿਸਟਰ ਹੈ ਜੀ ਉਹਨਾਂ ਦਾ ਕਾਰਿਆ ਜੀ ਹਾਂ ਜੀ ਉਹਨਾਂ ਦਾ ਕਾਰਿਆ ਤੁਸੀਂ ਮਹਾਰਾਜ ਕਿੰਨੇ ਚਿਰ ਦਾ ਪ੍ਰਕਾਸ਼ ਤੇ ਜੀ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਮੈਂ ਜਿਹੜੇ ਸੇਵਾ ਕਰਾਂ ਤਕਰੀਬਨ 3 ਕਿ ਸਾਲ ਤੋਂ ਮੇਰੇ ਕੋਲ ਤੇ 3 ਸਾਲ ਤੋਂ ਸੇਵਾ ਹਾਂ ਜੀ ਸੇਵਾ ਕਰਾਂ ਤੁਸੀਂ ਦੇਖਿਆ ਤੁਸੀਂ ਉੱਪਰ ਮੈਂ ਉੱਪਰ ਆਪਾਂ ਨਹੀਂ ਜਾ ਸਕਦੇ ਤੁਸੀਂ ਕਹਿੰਦੇ ਹੈਗੇ ਨਹੀਂ ਹੁਣ ਗਏ ਇਹਨਾਂ ਨਾਲ ਕੀ ਦੇਖਿਆ ਪਹਿਲਾਂ ਨਹੀਂ ਆਪਾਂ ਜਾ ਸਕਦੇ ਕੋਈ ਕਿਸੇ ਦਾ ਉੱਤੇ ਰਹਿਸ਼ ਹੋ ਜਾਂ ਕੋਠੀ ਬੰਦ ਰਹੀਦੀ ਆ। ਆਏ ਥੱਲੇ ਇਹ ਨਹੀਂ ਪਤਾ ਕੀ ਦੀ ਜੀ। ਸਮਝਦੇ ਹੋ। ਕਾ ਇਹ ਮਿਲੇ ਹੀ ਨਹੀਂ ਆਪਾਂ ਉਹਨਾਂ ਨੂੰ ਦੇਖ ਕੇ ਜੀ ਇਹ ਐਸ ਕੇ ਦੀ ਆਪਾਂ ਨੂੰ ਮਿਲੇ ਨਹੀਂ ਕਦੀ ਜੀ ਰੇ। ਤੁਸੀਂ ਕਿਨੇ ਚਿਰ ਤੋਂ ਸੇਵਾ ਕਰੀ ਜੀ? ਮੈਂ 3 ਸਾਲ ਦਾ। 3 ਸਾਲ ਚ ਇਹ ਨਹੀਂ ਤੁਹਾਨੂੰ ਪਤਾ ਕਿ ਕੌੜੀਆਂ ਨਾਲ ਕੋਈ ਜਾ ਰਿਹਾ ਕੋਈ ਆ ਰਿਹਾ। ਨਹੀਂ ਕੋਈ ਆਉਂਦਾ ਜਾਂ ਜਿਹੜੇ ਹੀ ਆਉਣੇ ਆ ਬੂਹਾ ਵੱਜ ਜਾਂਦਾ। ਉੱਥੇ ਪ੍ਰਵਾਸੀ ਰਹਦੇ ਪਏ ਅੱਜ ਵੀੜੀਆਂ ਸੀ ਦੀਆਂ ਤੇ ਵੀ ਆਏ। ਜੋ ਇਹ ਮੈਨੂੰ ਨਹੀਂ ਪਤਾ ਮੈਂ ਨਹੀਂ ਵੇਖਿਆ। ਮੈਂ ਹੁਣ ਇਹਨਾਂ ਨਾਲ ਜਾ ਕੇ ਸਭ ਵੇਖਿਆ ਉੱਥੇ। ਤੇ ਉਹਨਾਂ ਨੇ ਫੋਟੋਆਂ ਫੂਟੋਆਂ ਲਾਈਆਂ ਉੱਪਰ। ਮੈਂ ਤਾਂ ਲੱਗਦਾ ਕਿ ਮੰਦਰ ਆਇਆ। ਪੀਐਡ ਮੰਦਰ ਬਣਾਏ ਉੱਤੇ ਮਾਲੀ ਤੇ ਲਾਲੋਬਈ ਉੱਤੇ ਜੇ ਹੁੰਦਾ ਧੋਰੇ ਦੇ ਬੇਬੀਆਂ ਵਾਲੀ ਹੈ ਜੀ ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ ਸਾਡੀ ਸਾਡੀ ਨੌਲੇਜ ਨਹੀਂ ਗਿਆ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਨਹੀਂਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਇੰਟਰਫੇਅਰ ਕਰ ਸਕਦੇ ਸਾਡੇ ਸਾਡਾ ਸਿਰਫ ਸੇਵਾ ਤੇ ਹੀ ਬਿਮਾਰੇ ਪ੍ਰਕਾਸ਼ ਕਰਨਾ ਨਿਤਨੇਮ ਕਰਨਾ ਸਾਮ ਨੂੰ ਸੁਭਾਸ਼ਨ ਕਰਨਾ ਬਸ ਇਹਨਾਂ ਆਪਣਾ ਨਾਮ ਦੱਸੋ ਮੈਂ ਨਾ ਭਾਈ ਸਤਵੰਤ ਸਿੰਘ ਪ੍ਰਚਾਰਕ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਕੀ ਗੱਲ ਹੋਈ ਕਿਸ ਜਿਹੜਾ ਦੁੱਖ ਪਰ ਆਪਣੀ ਕਹਿੰਦੇ ਜੀ ਇਸ ਸਥਾਨ ਤੇ ਸਾਨੂੰ ਹੁਣੇ ਖਬਰ ਮਿਲੀ ਸੀ ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨਓ ਕੋਰ ਸਾਹਿਬ ਮੌਕੇ ਤੇ ਪਹੁੰਚੇ ਨੇ ਨਾਲ ਗਿਆਨੀ ਗੁਰਵਿੰਦਰ ਸਿੰਘ ਉਹਦੇ ਵਿੜ ਪ੍ਰਚਾਰਕ ਭਾਈਦਰਸ਼ੰਗ ਸਿੰਘ ਹੋਣੀ ਸਾਰੇ ਟੀਮ ਪਹੁੰਚੀ ਆ ਪਾਉਂਸ ਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ ਮੌਕੇ ਤੇ ਸਾਰਾ ਮੌਜਨਾ ਹਾਂਜੀ ਤੇ ਹੋਰ ਕੀ ਤੁਸੀ ਛੱਤ ਤੇ ਵੀ ਗਏ ਸੀ ਕੋਈ ਮਾਤ ਦੇ ਬੋਲਵਾ ਜਿਹੜਾ ਵੀਡੀਓ ਸਰਕਲ ਨੂੰ ਮਿਲੇ ਕੀ ਹੈ ਤੁਹਾਡਾ ਨੇ ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀ ਹਾਂ ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ ਵੇਖਣ ਝੋੜ ਚੀ ਸਾਡੀ ਅੱਖੀ ਵੇਖਣ ਚ ਨਹੀਂ ਆਈਆਂ ਦੱਸਣ ਵਾਲਾ ਪੱਕ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮੰਨਤਾ ਅਨੁਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਤੇ ਉਹਨਾਂ ਦਾ ਸੰਸਰਵ ਕਾਵਲੀਆ ਤਸਵੀਰਾਂ ਹੀ ਇੱਕ ਮੇਜ਼ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੂੰ ਇੰਟਰਵਿਊ ਸ਼ੁਰੂ ਕਰ ਰਿਹਾ ਹਾਂ ਸਤਿ ਸ਼੍ਰੀ ਅਕਾਲ ਸੁਭਾ ਸਰੋਂ ਸਭੂਲ ਫਟਿਆ ਹੋਇਆ ਬਾਬੀ ਇਹ ਵੀ ਬੀਹੇ ਕਰਦੇ ਆਂ ਜੀ ਚੰਦੋਵਾ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ ਜੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਪਿਛੇ ਆਦੇਸ਼ ਵੀ ਜਾਰੀ ਹੋਏ ਨੇ ਉਹਨਾਂ ਆਦੇਸ਼ਾਂ ਦੇ ਹਿਸਾਬ ਨਾਲ ਇਹ ਮੇ ਸੇਵਾ ਨਹੀਂ ਕਰ ਰਹੇ ਜੀ ਜੇ ਸੰਬੰਧ ਵਿੱਚ ਜਹੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਕਿੜੀ ਸਮੇਂ ਸਮੇਂ ਤੇ ਵੱਖ-ਵੱਖਾਂ ਦੇਸ਼ ਜਿਹੜੇ ਜਾਰੇ ਕੀਤੇ ਜਾਂਦੇ ਆ ਉਹ ਫਿਰ ਗ੍ਰੰਤੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿੱਚ ਹਨ ਗੈਲੀ ਜਿਹੜੀ ਆ ਸਾਫ ਨਜ਼ਰ ਆ ਰਹੀ ਆ ਨੀ ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿੰਨਾ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਸਾਨੂੰ ਤੇ ਅਸੀਂ ਮੌਕੇ ਤੇ ਮਰਿਆਦਾ ਵੇਖੀ ਹੈ ਪਵਨ ਸਥਾਨ ਦੀ ਜੋ ਪਵਨ ਸਰੂਪ ਦੇ ਸਥਾਨਾਂ ਤੇ ਤੇ ਗਰੰਥੀ ਸਿੰਘ ਮੌਕੇ ਤੇ ਆਏ ਆ ਪ੍ਰਸ਼ਾਸਨ ਪੁੱਛਿਆ ਮੌਕੇ ਤੇ ਹਾਂ ਜੀ ਪ੍ਰਸ਼ਾਸਨ ਪਹਿਲਾਂ ਹੀ ਸਾਡੇ ਕੋਲ ਪਹੁੰਚਿਆ ਸੀ ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚਿਆ ਹਾਂ ਹਾਂ ਪਵਨ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਸਤਕਾਰ ਨਾਲ ਪਾਲਕੀ ਸਾਹਿਬ ਜੀ ਬਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਬਿਰਾਜਮਾਨ ਕਰਾਵਾਂਗੇ ਤੇ ਜੇਹੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗਰੰਤੀ ਸਿੰਘ ਨੂੰ ਤੇ ਇਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ। ਜਿਸ ਤਰ੍ਹਾਂ ਜੀ ਕਿ ਕਿੱਟਰੋਂ ਵਾਪਰੀ ਹੋ ਸਕਦੀ। ਇਸ ਤਰ੍ਹਾਂ ਜੀ ਕਿ ਇਥੋਂ ਨਾਲ ਜੀ ਅਜਨਾਲੇ ਤੋਂ ਜਿਹੜੇ ਭਾਈ ਮਰੀਕ ਸਿੰਘ ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ ਸਨ ਉਹ ਮੇਜਰ ਸਿੰਘ ਪੰਡੋਰੀ ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ ਦੇਸ਼ਪਤਾਬ ਕੈਰੋਂ ਜੀ ਦੀ ਕੋਠੀ ਆ। ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆਇਆ ਤੇ ਉਹਦੇ ਵਿਦਬੀ ਹੋ ਰਹੀ ਜੋ ਇਹਦੇ ਸੰਬੰਧ ਵਿੱਚ ਸਾਡੇ ਵੱਲੋਂ ਮੌਕਾਣ ਕੇ ਦੇਖਿਆ ਗਿਆ ਔਰ ਜਿਹੜਾ ਗਰੰਤੀ ਸਿੰਘ ਇੱਥੇ ਇਹਦੀ ਸੇਵਾ ਕਰਦਾ ਉਹਨਾਂ ਨੂੰ ਬੁਲਾਇਆ ਗਿਆ ਤੇ ਐਸ்சிਪੀਸੀ ਦੀ ਧਰਮ ਪ੍ਰਚਾਰ ਕਮੇਟੀ ਨੂੰ ਇੱਥੇ ਸੱਦਿਆ ਗਿਆ ਸੀ ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸ்சிਪੀਸੀ ਦੇ ਉੱਤੇ ਪਹੁੰਚ ਚੁੱਕੀ ਹੈ ਜਿੰਨਾਂ ਵੱਲੋਂ ਜਿਹੜੇ ਇਹ ਗਰੰਤੀ ਸਿੰਘ ਦੇ ਦੇ ਬਿਆਨ ਲੈ ਗਏ ਨੇ ਜੋ ਸਤਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦਵਾ ਸਾਹਿਬ ਦੇ ਪੱਖਾ ਬਾਹਰ ਗੱਡੇ ਆ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਤੋਂ ਉੱਥੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜੀ ਫੈਮਿਲੀ ਹੈ ਸ਼ਰਾਬ ਵੀ ਪੀਂਦੀ ਆ ਤੇ ਇਹ ਜਿਹੜੇ ਆ ਇਹ ਵੀ ਡਿਸਕਰੀ ਪੀਂਦੇ ਆ ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਿਹੜੇ ਕੋਈ ਬ੍ਰਾਂਤ ਨਹੀਂ ਹੋਈ ਇਹ ਹੋ ਜਿ ਕੋ ਚੀਜ਼ ਨਹੀਂ ਹੈ ਇੱਥੇ ਬੱਚੇ ਰਹਿ ਰਹੇ ਨੇ ਬਾਕੀ ਫੈਮਿਲੀ ਦਾ ਮੈਂਬਰ ਕੋਈ ਨਹੀਂ ਹੈਗਾ ਬਾਕੀ ਜੋ ਵੀ ਐਸ.ਸੀ.ਪੀ. ਜਿਹੜੀ ਸਾਨੂੰ ਰਿਪੋਰਟਿੰਗ ਕਰੇਗੀ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗੀ